ਹੋਰ ਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਜੀ? ਮੈਂ ਸੁੱਖੀ ਟਿਵਾਣਾ, ਟਿਵਾਣਾ ਸੀਡ ਸਟੋਰ ਤੋਂ, ਤੇ ਤੁਸੀਂ ਦੇਖ ਰਹੇ ਹੋ ਆਪਣਾ YouTube channel Kheti Info। ਕਿਸਾਨ ਵੀਰੋ, ਇਹ ਆ ਗਈ ਆਪਣੀ D B W ਇੱਕ ਸੌ ਸਤਾਸੀ ਜਿਹੜੀ ਵੈਰਾਈਟੀ ਹੈਗੀ ਹੈ, ਤੇ ਇਹਦੇ ਵਿੱਚ ਆਪਣਾ ਪਿਆ ਹੋਇਆ ਜੀ ਬੱਤੀ ਕੁ ਕਿੱਲੋ ਦੇ ਹਿਸਾਬ ਨਾਲ ਬੀਜ ਪ੍ਰਤੀ ਏਕੜ ਦਾ। ਦੇਖ ਸਕਦੇ ਆਪਾਂ, ਕਿਤੇ ਵੀ ਇਹ ਨਹੀਂ ਹੈਗਾ ਕਿ ਤਿੰਨ ਤਿੰਨ ਚਾਰ ਚਾਰ ਦਾਣੇ ਹੋਣ, ਕੱਲਾ ਕੱਲਾ ਬੂਟਾ ਹੀ ਹੈ ਤਕਰੀਬਨ ਸਾਰੀ 'ਚ। ਤੇ ਬੀਜੀ ਸੀਗੀ ਆਪਾਂ ਇਹ ਜੀ ਅਠਾਈ ਕੁ ਅਕਤੂਬਰ ਨੂੰ, ਤੇ ਮਹੀਨੇ ਕੁ ਦੀ ਇਹ ਕਣਕ ਹੋ ਚੁੱਕੀ ਹੈ। ਪਾਣੀ ਅਜੇ ਇਹਨੂੰ ਨਹੀਂ ਲਾਇਆ, ਕਿਉਂਕਿ ਕੁਛ ਤਾਂ ਥੋੜ੍ਹੀ ਜਿਹੀ ਬਰਸਾਤ ਵੀ ਹੋ ਗਈ, ਪਰ ਇੰਨੀ ਜ਼ਿਆਦਾ ਵੀ ਨਹੀਂ ਬਰਸਾਤ ਹੋਈ। ਤੇ ਇਹ ਦੇਖ ਸਕਦੇ ਆਪਾਂ, ਨਮੀ ਇਹਦੇ 'ਚ ਅਜੇ ਪੂਰੀ ਹੈ ਜ਼ਮੀਨ ਦੇ ਵਿੱਚ। ਤੇ ਆਪਾਂ ਇਹਨੂੰ ਹਫ਼ਤਾ ਕੁ ਮੰਨੋ ਤੁਸੀਂ ਵੀ ਹੋਰ ਲੰਘਾ ਕੇ ਫਿਰ ਪਾਣੀ ਲਾਵਾਂਗੇ ਜੀ, ਕਿਉਂਕਿ ਫਸਲ ਇਸ ਟਾਈਮ ਤੇ ਬਹੁਤ ਵਧੀਆ ਖੜੀ ਹੈ। ਤੇ ਇੱਧਰੋਂ ਸੂਰਜ ਦੀ ਰੋਸ਼ਨੀ ਪੈ ਰਹੀ ਹੈ, ਤਾਂ ਕਰਕੇ ਹੋ ਸਕਦਾ ਤੁਹਾਨੂੰ ਪੀਲਾਪਣ ਮਾੜਾ ਮੋਟਾ ਲੱਗਦਾ ਹੋਵੇ। ਤੇ ਇੱਧਰ ਨੂੰ ਆਪਾਂ ਦੇਖਦੇ ਹਾਂ ਛਾਂ ਦੇ ਵਿੱਚ ਬਿਲਕੁਲ ਕਾਲੀ ਅਜੇ ਇਹ ਕਣਕ ਖੜੀ ਹੈ। ਤੇ ਬੀਜ ਅਜੇ ਵੀ ਇਹਦਾ ਜ਼ਿਆਦਾ ਜੀ, ਇਹਦਾ ਤਾਂ ਬੀਜ ਅਠਾਈ ਕੁ ਕਿੱਲੋ ਦਾ ਚਾਹੀਦਾ ਹੈ, ਫਿਰ ਇਹ ਠੀਕ ਰਹੂਗੀ। ਤੇ ਬਾਕੀ ਐਤਕੀ ਪਤਾ ਚੱਲ ਜੂਗਾ ਜਿਹੜੇ ਕੁਛ ਕੁ ਵੀਰਾਂ ਨੇ ਘੱਟ ਬੀਜ ਜਾਂ ਪਾਇਆ ਜਾਂ ਉਹਨਾਂ ਦਾ ਘੱਟ ਹਰਾ ਹੋਇਆ ਬੀਜ, ਤੇ ਉਹ ਵੀ ਦੱਸ ਦੇਣਗੇ ਕੀ ਝਾੜ ਦਿੰਦੀ ਹੈ ਘੱਟ ਬੀਜ ਵਾਲੀ, ਕਿਉਂਕਿ ਟਿਲਰਿੰਗ ਬਹੁਤ ਜ਼ਿਆਦਾ ਕਰ ਜਾਣੀਆਂ ਨੇ। ਇਹ ਦੇਖ ਸਕਦੇ ਆਪਾਂ ਵੀ ਚਾਰ ਚਾਰ ਪੰਜ ਪੰਜ ਤਾਂ ਤਕਰੀਬਨ ਕਰ ਚੁੱਕੀ ਹੈ ਇਹ। ਇਹਦੇ ਵਿੱਚ ਵੀ ਦੇਖ ਸਕਦੇ ਹਾਂ, ਤੇ ਸਾਰੀ ਵੀ ਇਦਾਂ ਦੀ ਹੈ ਇਹ।
ਤੇ ਬੀਜ ਆਪਾਂ ਨੂੰ ਸਪਸ਼ਟ ਪਤਾ ਲੱਗ ਰਿਹਾ ਕਿ ਇਹ ਘੱਟ ਹੈ। ਇਹ ਥੋੜ੍ਹਾ ਜਿਹਾ ਹਜੇ ਮੈਂ ਲੇਟ ਹੋ ਗਿਆ ਵੀਡੀਓ ਬਣਾਉਣ ਤੋਂ, ਕਿਉਂਕਿ ਬੱਤੀ ਛੱਬੀ ਵਾਲੀ ਜਿਹੜੀ ਮੈਂ ਵੀਡੀਓ ਬਣਾਈ ਹੋਈ ਹੈ ਉਹ ਪਹਿਲਾਂ ਇੱਕ ਅਗੇਤੀ ਵੀ ਬਣਾਈ ਹੈ ਤੇ ਉਹਦੇ 'ਚ ਸਾਫ਼ ਪਤਾ ਚੱਲਦਾ ਕਿ ਬੀਜ ਘੱਟ ਹੈ। ਤੇ ਬਹੁਤ ਜ਼ਿਆਦਾ ਬੰਦੇ ਇਸ ਗੱਲ ਤੇ ਬਹਿਸ ਕਰਦੇ ਨੇ ਮੇਰੇ ਨਾਲ ਕਿ ਤੁਸੀਂ ਜਾਣ ਕੇ ਕਹਿੰਦੇ ਹੋ ਕਿ ਬੀਜ ਘੱਟ ਪਾਓ, ਪਰ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਸਾਡਾ ਤਾਂ ਬੀਜ ਉਤਪਾਦਨ ਦਾ ਕੰਮ ਹੈ ਤੇ ਬੀਜ ਵੇਚਣਾ ਅਸੀਂ ਨੇ, ਅਸੀਂ ਘੱਟ ਬੀਜ ਕਿਉਂ ਕਹਾਂਗੇ? ਜੇ ਅਸੀਂ ਵੱਧ ਪਾਵਾਂਗੇ ਤਾਂ ਅਸੀਂ ਕਹਿ ਦਾਂਗੇ ਵੱਧ ਪਾਓ ਜੀ, ਪਰ ਉਹ ਚੀਜ਼ ਦਾ ਕੋਈ ਫਾਇਦਾ ਹੈ ਨਹੀਂ। ਇਹ ਕਣਕ ਦੀ ਆਪਾਂ ਵੀਡੀਓਜ਼ ਬਣਾਵਾਂਗੇ ਘੱਟੋ ਘੱਟ ਚਾਰ ਜਾਂ ਪੰਜ, ਪਿਛਲੇ ਸਾਲ ਵੀ ਬਣਾਈਆਂ ਸੀਗੀਆਂ ਵੈਸੇ ਤਾਂ ਮੈਂ, ਤੇ ਐਤਕੀ ਫੇਰ ਆਪਾਂ ਇਹਦੀਆਂ ਚਾਰ ਜਾਂ ਪੰਜ ਪਾਰਟ ਬਣਾਵਾਂਗੇ ਤੇ ਸਾਰਾ ਪਤਾ ਚੱਲ ਜੂਗਾ ਆਪਾਂ ਨੂੰ ਕਿ ਕਿੰਨੀ ਟਿਲਰਿੰਗ ਕਰਦੀ ਹੈ ਤੇ ਕੀ ਇਹ ਝਾੜ ਦਿੰਦੀ ਹੈ ਤੇ ਕਿੰਨੀ ਕੁ ਲੰਮੀ ਬੱਲੀ ਹੁੰਦੀ ਹੈ ਫਿਰ ਬਿਰਲੀ ਦੀ। ਇਹਨੂੰ ਮੈਗਨੀਜ਼ ਦਾ ਸਪਰੇਅ ਕਰਨਾ ਹੈ ਅਜੇ। ਮੈਗਨੀਜ਼ ਦਾ ਸਪਰੇਅ ਅਸੀਂ ਕੱਲ੍ਹ ਜਾਂ ਪਰਸੋਂ ਨੂੰ ਕਰ ਦਾਂਗੇ ਇਹਨੂੰ, ਤੇ ਫਿਰ ਚਾਰ ਕੁ ਦਿਨਾਂ ਬਾਅਦ ਦੇਖਦੇ ਹਾਂ ਇਹਨੂੰ ਪਾਣੀ ਲਾਉਣੇ ਆ ਜੀ ਹੁਣ। ਤੇ ਮੈਂ ਬਾਰ-ਬਾਰ ਕਹਿੰਦਾ ਹਰ ਇੱਕ ਵੀਡੀਓ ਦੇ ਵਿੱਚ ਕਿ ਬਾਈ ਜਾਂ ਪੱਚੀ ਦਿਨਾਂ ਵਾਲੇ ਚੱਕਰ ਦੇ ਵਿੱਚੋਂ ਨਿਕਲੀਏ ਆਪਾਂ ਪਾਣੀ ਵਾਲੇ ਚੋਂ, ਤੇ ਪਾਣੀ ਲਾਉਣ ਤੋਂ ਬਾਅਦ ਫਿਰ ਵੀਡੀਓ ਬਣਾਉਂਗਾ ਮੈਂ, ਫਿਰ ਦੇਖਾਂਗੇ ਕਿ ਇਹ ਕਿੰਨਾ ਪੀਲਾਪਣ ਫੜਦੀ ਹੈ। ਤੇ ਜੇ ਆਪਾਂ ਬਾਈ ਦਿਨਾਂ ਦੀ ਕਣਕ ਨੂੰ ਲਾਉਣੇ ਆ, ਉਹ ਆਪਾਂ ਤਕਰੀਬਨ ਲਾਉਣੀ ਆ ਹੁਣ, ਤਾਂ ਉਹਦਾ ਕਿੰਨਾ ਕੁ ਪੀਲਾਪਣ ਫੜਦੀ ਹੈ ਇਹ ਵੀ ਪਤਾ ਚੱਲ ਜੂਗਾ। ਤੇ ਸਾਰੇ ਆਪਣੇ ਆਪਣੇ ਬਾਈ ਜੀ ਤਜਰਬੇ ਕਰਿਆ ਕਰੋ। ਮੈਂ ਤਾਂ ਬੀਜਣ ਵੇਲੇ ਵੀ ਕਿਹਾ ਸੀਗਾ ਕਿ ਤੁਸੀਂ ਦੋ ਚਾਰ ਕਨਾਲ ਥੋਂ ਘੱਟ ਬੀਜ ਪਾ ਕੇ ਦੇਖ ਲਓ, ਬਾਕੀ ਤੁਸੀਂ ਜਿੰਨਾ ਪਾਉਣੇ ਓਨਾ ਪਾ ਲਓ, ਤੇ ਆਪਾਂ ਨੂੰ ਚਾਨਣ ਹੋ ਜਾਊਗਾ ਸਾਰਾ ਕਿ ਘੱਟ ਬੀਜ ਵਾਲੀ ਫਸਲ ਜ਼ਿਆਦਾ ਨਿਕਲਦੀ ਹੈ ਜਾਂ ਵੱਧ ਬੀਜ ਵਾਲੀ ਫਸਲ ਜ਼ਿਆਦਾ ਨਿਕਲਦੀ ਹੈ। ਤੇ ਇਹ ਹੋ ਸਕਦੀ ਹੈ ਕਿਸੇ ਵੀਰ ਨੂੰ ਇਹ ਸੰਘਣੀ ਵੀ ਲੱਗ ਸਕਦੀ ਹੈ ਕਿ ਬੀਜ ਜ਼ਿਆਦਾ ਹੈ, ਪਰ ਨਹੀਂ ਹੈਗਾ ਬੀਜ ਜ਼ਿਆਦਾ ਇਹ। ਹਾਂ, ਇੱਕ ਗੱਲ ਜ਼ਰੂਰ ਹੈ ਕਿ ਬੀਜ ਤਕਰੀਬਨ ਤਕਰੀਬਨ ਇਹ ਸਾਰਾ ਉੱਗਿਆ ਹੋਊਗਾ। ਜਰਮੀਨੇਸ਼ਨ ਆਪਣੀ ਅਠਾਨਵੇਂ ਪਰਸੈਂਟ ਨੜਿਨਵੇਂ ਪਰਸੈਂਟ ਸੀਗੀ ਇੱਦਾਂ ਬੀਜ ਦੀ। ਇਹ ਬਰੀਡਰ ਬੀਜ ਹੈ ਜੀ ਇਹ। ਇਸ ਤੋਂ ਅੱਗੇ ਹੁਣ ਫਾਊਂਡੇਸ਼ਨ ਕਲਾਸ ਤਿਆਰ ਹੋਊਗੀ।
ਤੇ ਖੁਰਾਕਾਂ ਆਪਾਂ ਕਰਾਂਗੇ ਗੱਲ ਐਂਡ ਤੇ ਕਿ ਆਪਾਂ ਕੀ ਕੀ ਖੁਰਾਕ ਦਿੱਤੀ ਇਹਨੂੰ। ਪਿਛਲੇ ਸਾਲ ਜਿੰਨੀ ਖੁਰਾਕ ਦਿੱਤੀ ਸੀਗੀ ਉਹ ਆਪਾਂ ਨੇ ਵੀਡੀਓ ਦੇ ਵਿੱਚ ਕਲੀਅਰ ਕੀਤੀ ਸੀਗੀ ਸਾਰੀ। ਇਹਦੀ ਪਿਛਲੇ ਸਾਲ ਵਾਲੀ ਜਿਹੜੀ ਫਾਈਨਲ ਰਿਪੋਰਟ ਆਪਾਂ ਪਾਈ ਹੈ D B W ਇੱਕ ਸੌ ਸਤਾਸੀ ਦੀ, ਉਹ ਤੁਸੀਂ ਦੇਖ ਸਕਦੇ ਆਪਾਂ ਕੀ ਕੀ ਖੁਰਾਕਾਂ ਪਾਈਆਂ ਸੀਗੀਆਂ। ਤੇ ਆਪਾਂ ਐਤਕੀ ਕੋਈ ਇਹ ਨਹੀਂ ਹੈਗਾ ਲਕੀਰ ਦੇ ਫਕੀਰ ਬਣ ਕੇ ਕਿ ਉਨੀ ਉਹ ਖੁਰਾਕ ਫੇਰ ਪਾ ਦਈਏ। ਹੋ ਸਕਦਾ ਐਤਕੀ ਘੱਟ ਪਾਉਣੀ ਪਵੇ, ਹੋ ਸਕਦਾ ਵੱਧ ਪਾਉਣੀ ਪਵੇ, ਉਹ ਆਪਾਂ ਮੌਕੇ ਦੇ ਹਿਸਾਬ ਨਾਲ ਦੇਖਾਂਗੇ ਜੀ ਤੇ ਐਂਡ ਤੇ ਆਪਾਂ ਕਲੀਅਰ ਕਰਾਂਗੇ। ਤੇ ਜੇ ਕਿਸੇ ਵੀਰ ਨੇ ਕੋਈ ਸਲਾਹ ਮਸ਼ਵਰਾ ਮਾੜਾ ਮੋਟਾ ਕਰਨਾ ਹੋਵੇ ਤਾਂ ਫੋਨ ਕਰਕੇ ਕਰ ਸਕਦੇ ਹੋ ਜੀ, ਨਹੀਂ ਤਾਂ ਮੈਂ ਦੱਸਿਆ ਹੀ ਹੈ ਕਿ ਇਹਦੇ ਫੀਚਰ ਜਿਹੜੇ ਹੈਗੇ ਆ ਸਾਰੀ ਦੇ ਸਾਰੇ ਜਿਹੜੇ ਹੈਗੇ ਆ ਇੱਕ ਸੌ ਸਤਾਸੀ ਦੇ ਵੀ ਤੇ D B W ਦੋ ਸੌ ਬਾਈ ਦੇ ਵੀ। ਤੇ ਐਤਕੀ ਆਪਾਂ ਜਿਹੜੀ D B W ਤਿੰਨ ਸੌ ਤਿੰਨ ਦੀ ਵੈਰਾਈਟੀ ਦੀ ਬਿਜਾਈ ਕੀਤੀ ਹੈ, ਉਹਦਾ ਵੀ ਆਪਾਂ ਸਾਰਾ ਵੇਰਵਾ ਦੇਵਾਂਗੇ। ਬੈੱਡਾਂ ਤੇ ਬਿਜਾਈ ਕੀਤੀ ਹੈ ਜੀ ਉਹਦੀ, ਤੇ ਅਜੇ ਬਿਜਾਈ ਉਹ ਚੱਲ ਰਹੀ ਹੈ, ਕੱਲ੍ਹ ਨੂੰ ਖਤਮ ਹੋਊਗੀ ਤੇ ਉਹ ਆਪਾਂ ਫਿਰ ਤੁਹਾਨੂੰ ਵੀਡੀਓ ਦਿਖਾਵਾਂਗੇ ਜੀ ਉਹਦੀ ਵੀ। ਸੋ ਠੀਕ ਹੈ ਜੀ ਕਿਸਾਨ ਵੀਰੋ, ਆਪਾਂ ਇੰਨੀ ਕੁ ਗੱਲ ਕਰਨੀ ਸੀਗੀ ਵੀਡੀਓ ਦੇ ਵਿੱਚ। ਤੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਸੋ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।